ਉਧਰਲੇ ਪਾਸੇ ਪੁਲਿਸ ਖੜੀ ਸੀ, ਇੱਧਰ ਕਿਸਾਨ ਖੜੇ ਸੀ। ਵੀ ਪ੍ਰਸ਼ਾਸਨ ਆਪਣੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਵਧੀਕੀ ਕਰਦਾ ਹੈਗਾ, ਕੋਈ ਡਾਂਗ ਸੋਟਾ ਕਰਦਾ ਹੈਗਾ, ਆਪਾਂ ਆਪਦੇ ਸਰੀਰ ਤੇ ਉਹਨੂੰ ਝੱਲਣਾ ਹੈਗਾ, ਪਰ ਆਪਾਂ ਨੇ ਉਹਨਾਂ ਦੇ ਵੱਲ ਉਂਗਲ ਵੀ ਨਹੀਂ ਕਰਨੀ। ਇਸ ਤਰ੍ਹਾਂ ਦਾ ਇੱਥੇ ਕੁਝ ਨਹੀਂ ਹੋਇਆ। ਸਾਡੇ ਬਾਰਾਂ ਨੌਜਵਾਨਾਂ ਨੂੰ ਖੇਤਾਂ ਦੇ ਵਿੱਚ ਇਹਨਾਂ ਨੇ ਛੱਲੀਆਂ ਵਾਂਗੂ ਕੁੱਟਿਆ ਹੈਗਾ। ਜਿਹੜੀ ਇਹ ਹੋਰ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ, ਉਹ ਸਭ ਝੂਠੀਆਂ ਗੱਲਾਂ ਨੇ। ਇਹ ਸਾਰੀ ਕਹਾਣੀ ਇਹ ਜ਼ਮੀਨ ਨੂੰ ਹਥਿਆਉਣ ਦੇ ਵਾਸਤੇ ਗੁੰਦੀ ਗਈ ਹੈ।
ਤਿੰਨ ਸਾਲ ਹੋ ਗਏ ਸਰਕਾਰ ਅ, ਚੱਲੀ ਜਾਂਦੀ ਨੂੰ, ਹੁਣ ਕਿੱਥੇ ਨੇ ਮੰਤਰੀ ਉਹ? ਭਗਵੰਤ ਮਾਨ ਸਾਹਿਬ ਕਿੱਥੇ ਨੇ? ਜੋ ਕਹਿੰਦੇ ਕੇਜਰੀਵਾਲ ਸਾਹਿਬ ਨੇ ਕਿਹਾ, ਉਹਨਾਂ ਦਾ ਕੋਈ ਇਹਨਾਂ ਦਾ ਬਣਾਇਆ ਵਾ ਸਾਡਾ ਵੀ ਅਸੀਂ ਪੰਜ ਮਿੰਟ 'ਚ ਐਮਐਸਪੀ ਦੇਵਾਂਗੇ, ਸਾਨੂੰ ਦੇਣ ਜੀ, ਸਾਨੂੰ ਲੜਨ ਦੀ ਕੀ ਲੋੜ ਆ?
ਇੱਥੋਂ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਜਿਹੜੀ ਕਿਸਾਨਾਂ ਦੀ ਹਿਤੈਸ਼ੀ ਕਹਾਉਂਦੀ ਹੈ, ਇਹ ਤਾਂ ਉਹ ਕਿਸਾਨਾਂ ਦੇ ਪੱਖ ਦੇ ਵਿੱਚ ਖੜਦੀ ਹੈ। ਨਹੀਂ, ਅਸੀਂ ਇੱਥੇ ਇੱਕ ਇੱਕ ਜਿਹੜਾ ਆਪਦਾ ਸਾਹ ਹੈ, ਉਹ ਇਹ ਕਿਸਾਨ ਅੰਦੋਲਨ ਦੇ ਵਿੱਚ।
ਅਸੀਂ ਹੱਥ ਬੰਨ੍ਹ ਕੇ ਉਹ ਭੈਣ ਨੂੰ ਵੀ ਕਹਿੰਦੇ ਆ ਵੀ ਭੈਣ ਜੀ, ਤੁਸੀਂ ਕਿੱਥੇ ਹੋ? ਬਾਹਰ ਆਓ, ਕੋਈ ਬਿਆਨ ਦੇਵੋ। ਸਾਨੂੰ ਪੰਜ ਛੱਡੋ, ਤਿੰਨ ਸਾਲ ਲੰਘ ਗਏ, ਪੰਜ ਮਹੀਨੇ ਲੈ ਲਓ ਸਾਥੋਂ, ਛੇ ਮਹੀਨੇ ਲੈ ਲਓ, ਆਉਣ ਵਾਲੀਆਂ ਸਾਡੀਆਂ ਫਸਲਾਂ ਤੇ ਐਮਐਸਪੀ ਸਾਨੂੰ ਦੇ ਦਿਓ, ਅਸੀਂ ਉਹ ਵੀ ਮਨਜ਼ੂਰ ਕਰ ਮਨਜ਼ੂਰ ਕਰ ਲਾਂਗੇ, ਪਰ ਪੰਜ ਮਿੰਟਾਂ ਲਈ ਤੁਹਾਡੀ ਐਮਐਸਪੀ ਦਾ ਝੂਠਾ ਵਾਅਦਾ ਰਿਹਾ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਜਿਉਂ ਦੀ ਸਥਿਤੀ ਇੱਕ ਵਾਰ ਫੇਰ ਸ਼ਾਂਤਮਈ ਮਾਹੌਲ ਵਾਲੀ ਬਣ ਗਈ ਹੈ। ਕਾਫੀ ਸਮਾਂ ਤਣਾਅਪੂਰਵਕ ਸਥਿਤੀ ਤੋਂ ਰਾਹਤ ਮਿਲਣ ਤੋਂ ਬਾਅਦ ਕਿਸਾਨ ਇੱਕ ਵਾਰ ਫਿਰ ਮੋਰਚੇ ਵਿੱਚ ਸ਼ਾਮਲ ਹੋ ਰਹੇ ਹਨ ਅਤੇ ਇੱਕ ਵਾਰ ਫਿਰ ਇਹ ਪ੍ਰੋਟੈਸਟ ਸ਼ਾਂਤਮਈ ਢੰਗ ਨਾਲ ਅੱਗੇ ਚਲਾਇਆ ਜਾ ਰਿਹਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸਾਨਾਂ ਦੇ ਨਾਲ ਅਤੇ ਜਾਣਾਂਗੇ ਇੱਥੇ ਦੀ ਹੁਣ ਕੀ ਸਥਿਤੀ ਹੈ।
ਮਾਮਲਾ ਜੀ ਇਹ ਜੋ ਇਹ ਜਿਉਂਦ ਪਿੰਡ ਦਾ ਹੈਗਾ, ਜੋ ਇੱਥੋਂ ਦੇ ਕਿਸਾਨ ਨੇਗੇ, ਉਹ ਇਹ ਜ਼ਮੀਨ ਨੂੰ ਤਕਰੀਬਨ ਸਵਾ ਸੌ ਅ, ਸਵਾ ਅ, ਸਾਢੇ ਸੱਤ ਸੌ ਏਕੜ ਜ਼ਮੀਨ ਹੈ, ਇਹਨੂੰ ਸੌ ਸਾਲ ਤੋਂ ਵੀ ਉੱਪਰ ਤੋਂ ਇਹ ਵਾਹ ਰਹੇ ਨੇਗੇ। ਅੱਜ ਇਹਨਾਂ ਨੇ ਇੱਕ ਰਿਟ ਪਾਈ ਸੀਗੀ ਅਮ, ਹਾਈ ਕੋਰਟ ਦੇ ਵਿੱਚ, ਉੱਥੇ ਫੈਸਲਾ ਇਹ ਧਿਰ ਦੇ ਪੱਖ ਦੇ ਵਿੱਚ ਹੋ ਗਿਆ। ਉਹਦੇ ਆਧਾਰ ਤੇ ਜਿਹੜਾ ਪ੍ਰਸ਼ਾਸਨ ਹੈਗਾ, ਉਹ ਇਹ ਜ਼ਮੀਨ ਨੂੰ ਹਥਿਆ ਕੇ ਇਹਨਾਂ ਸਰਦਾਰਾਂ ਨੂੰ ਦੇਣਾ ਚਾਹੁੰਦਾ ਹੈਗਾ, ਜਿਨ੍ਹਾਂ ਨੂੰ ਅਸੀਂ ਕਿਸੇ ਲੋਟ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇੱਥੇ ਡਟੇ ਹੋਏ ਆਂਗੇ। ਇੱਥੋਂ ਦੇ ਕਿਸਾਨਾਂ ਨੇ ਵੀ ਪੂਰਾ ਹੌਸਲਾ ਦਿਖਾਇਆ ਹੈਗਾ। ਇੱਥੋਂ ਦੀਆਂ ਮਾਵਾਂ ਭੈਣਾਂ, ਇੱਥੋਂ ਦੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਆਏ ਹੈ ਤੇ ਇੱਥੇ ਜੋ ਸਾਡੇ ਜ਼ਿਲ੍ਹਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਬੈਠੇ ਹੈਗੇ ਦਿਨ ਰਾਤ ਦੇ ਮੋਰਚੇ ਤੇ, ਉਹਨਾਂ ਦੀ ਵੀ ਇਹ ਵੱਧ ਚੜ੍ਹ ਕੇ ਸੇਵਾ ਕਰ ਰਹੇ ਹੈ। ਅਸੀਂ ਤਾਂ ਸਾਨੂੰ ਜੋ ਜਥੇਬੰਦੀ ਦਾ ਉਪਦੇਸ਼ ਹੈਗਾ, ਜੋ ਸਾਡਾ ਡਿਸਪਲਨ ਹੈਗਾ, ਵੀ ਪ੍ਰਸ਼ਾਸਨ ਆਪਣੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਵਧੀਆ ਕਰਦਾ ਹੈਗਾ, ਕੋਈ ਡਾਂਗ ਸੋਟਾ ਕਰਦਾ ਹੈਗਾ, ਆਪਾਂ ਆਪਦੇ ਸਰੀਰ ਤੇ ਉਹਨੂੰ ਝੱਲਣਾ ਹੈਗਾ, ਪਰ ਆਪਾਂ ਨੇ ਉਹਨਾਂ ਦੇ ਵੱਲ ਉਂਗਲ ਵੀ ਨਹੀਂ ਕਰਨੀ। ਇਸ ਤਰ੍ਹਾਂ ਦਾ ਇੱਥੇ ਕੁਝ ਨਹੀਂ ਹੋਇਆ। ਸਾਡੇ ਬਾਰਾਂ ਨੌਜਵਾਨਾਂ ਨੂੰ ਖੇਤਾਂ ਦੇ ਵਿੱਚ ਇਹਨਾਂ ਨੇ ਛੱਲੀਆਂ ਵਾਂਗੂ ਕੁੱਟਿਆ ਹੈਗਾ। ਜਿਹੜੀ ਇਹ ਹੋਰ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ, ਉਹ ਸਭ ਝੂਠੀਆਂ ਗੱਲਾਂ ਨੇ।
ਅ, ਹਾਂਜੀ, ਜਿਵੇਂ ਕਿ ਆਪਾਂ ਗੱਲ ਕਰੀਏ, ਪਿੱਛੇ ਬਿਆਨ ਆਇਆ ਹੈਗਾ ਆਪਣਾ ਡੀਐਸਪੀ ਭਾਰਤਵਾਜ ਜੀ ਨੇ ਵੀ ਉਹਨਾਂ ਨਾਲ ਮਤਲਬ ਕਿ ਫ੍ਰੈਕਚਰ ਵਗੈਰਾ, ਇਦਾਂ ਦੀ ਕੀ ਕਹਾਣੀ ਹੈ, ਕੀ ਕੁਝ ਹੋਇਆ ਸੀ?
ਬਿਲਕੁਲ ਇਹ ਤਾਂ ਕੋਈ ਗੱਲ ਹੀ ਨਹੀਂ ਹੋਈ ਕਿਸੇ ਤਰ੍ਹਾਂ ਦੀ, ਕਿਸੇ ਨੇ ਹੱਥ ਵੀ ਨਹੀਂ ਲਾਇਆ। ਉਧਰਲੇ ਪਾਸੇ ਪੁਲਿਸ ਖੜੀ ਸੀ, ਇੱਧਰ ਕਿਸਾਨ ਖੜੇ ਸੀ। ਕਿਸਾਨਾਂ ਦੇ ਜਿਹੜੇ ਆਗੂ ਸੀ ਉਹ ਵਰਕਰਾਂ ਨੂੰ ਇਹ ਹਦਾਇਤਾਂ ਦੇ ਰਹੇ ਸੀ ਵੀ ਆਪਾਂ ਇਹਨਾਂ ਵੱਲ ਵਧਣਾ ਨਹੀਂ। ਪੁਲਿਸ ਦੇ ਤਾਂ ਬਿਲਕੁਲ ਨਜ਼ਦੀਕ ਕੋਈ ਵੀ ਨਹੀਂ ਗਿਆ। ਇਹ ਸਾਰੀ ਕਹਾਣੀ ਇਹ ਜ਼ਮੀਨ ਨੂੰ ਹਥਿਆਉਣ ਦੇ ਵਾਸਤੇ ਗੁੰਦੀ ਗਈ ਹੈ, ਕਿਉਂਕਿ ਪ੍ਰਸ਼ਾਸਨ ਤੇ ਇੱਥੋਂ ਦੀਆਂ ਜਿਹੜੀਆਂ ਕੋਰਟਾਂ ਨੇ ਉਹ ਜਿਹੜੇ ਦੂਜੇ ਜ਼ਮੀਨ ਹਥਿਆਉਣ ਵਾਲੇ ਨੇਗੇ ਉਹਨਾਂ ਦੇ ਪੱਖ ਤੇ ਖੜੇ ਨੇ। ਇਸ ਤਰ੍ਹਾਂ ਦੀ ਕੋਈ ਕਹਾਣੀ ਨਹੀਂ ਹੋਈ।
ਅ, ਸੋ ਇਹਨਾਂ ਗੱਲਾਂ ਨਜ਼ਰ ਵਿੱਚ ਪ੍ਰਸ਼ਾਸਨ ਨੂੰ ਜਾਂ ਮੌਕੇ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਬੇਨਤੀ ਤਾਂ ਸਾਡੀ ਇਹੀ ਹੈਗੀ ਵੀ ਇਹ ਲੰਬੇ ਸਮੇਂ ਤੋਂ ਜਿਹੜੀ ਜ਼ਮੀਨ ਹੈ ਮੁਜ਼ਾਰੇ ਇਹ ਵਾਹੀ ਕਰਦੇ ਆ ਰਹੇ ਨੇਗੇ, ਇਹ ਮਾਮਲਾ ਕਿਰਾਇਆ ਵੀ ਭਰਦੇ ਆ ਰਹੇ ਨੇ ਹੁਣ ਤਾਈਂ। ਅੱਜ ਦੀ ਹੁਣ ਇਹ ਡੇਟ ਦੇ ਵਿੱਚ ਜੋ ਵੀ ਜ਼ਮੀਨ ਤੇ ਬਾਰਾਂ ਸਾਲ ਤੋਂ ਕਬਜ਼ ਹੋਇਆ ਵਿਆਗਾ ਉਹਦੇ ਕਬਜ਼ੇ ਦੇ ਆਧਾਰ ਤੇ ਉਹ ਮਾਲਕ ਬਣਦਾ, ਪਰ ਇਹ ਤਾਂ ਇੱਕ ਤਕਰੀਬਨ ਇੱਕ ਸੌ ਅਠਾਰਾਂ ਸਾਲਾਂ ਤੋਂ ਜ਼ਮੀਨ ਦੇ ਉੱਤੇ ਕਬਜ਼ ਨੇਗੇ। ਅਸੀਂ ਕਹਿੰਦੇ ਆ ਵੀ ਜੇ ਤਾਂ ਇੱਥੋਂ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਜਿਹੜੀ ਕਿਸਾਨਾਂ ਦੀ ਹਿਤੈਸ਼ੀ ਕਹਾਉਂਦੀ ਹੈ, ਜੇ ਤਾਂ ਉਹ ਕਿਸਾਨਾਂ ਦੇ ਪੱਖ ਦੇ ਵਿੱਚ ਖੜਦੀ ਹੈ ਫਿਰ ਤਾਂ ਵਧੀਆ ਗੱਲ ਹੈ, ਨਹੀਂ ਅਸੀਂ ਇੱਥੇ ਇੱਕ ਇੱਕ ਜਿਹੜਾ ਆਪਦਾ ਸਾਹ ਹੈ ਉਹ ਇਹ ਕਿਸਾਨ ਅੰਦੋਲਨ ਦੇ ਵਿੱਚ ਲੜ ਕੇ ਅਸੀਂ ਇਹ ਕਿਸਾਨਾਂ ਦੇ ਪੱਖ ਦੇ ਉੱਤੇ ਖੜੇ ਰਹਾਂਗੇ। ਅਸੀਂ ਕਿਸੇ ਤਰ੍ਹਾਂ ਦੇ ਵੀ ਇੱਥੋਂ ਇਹ ਮੋਰਚਾ ਨਹੀਂ ਗੇ ਛੱਡਾਂਗੇ। ਅਸੀਂ ਹਰ ਹਾਲਤ ਤੇ ਕਿਸਾਨਾਂ ਨੂੰ ਜਿਹੜੇ ਹੱਕ ਨੇਗੇ ਇਹਨਾਂ ਦੇ ਨਾਂ ਇਹ ਜ਼ਮੀਨ ਕਰਵਾ ਕੇ ਰਹਾਂਗੇ।
ਜਿਵੇਂ ਕਿ ਆਪਾਂ ਗੱਲ ਕਰੀਏ, ਕਿਸਾਨ ਜੋ ਹਨ ਐਮਐਸਪੀ ਨੂੰ ਲੈ ਕੇ ਵੀ ਲਗਾਤਾਰ ਸੰਘਰਸ਼ਾਂ ਨਾਲ ਜੁੜੇ ਰਹਿੰਦੇ ਹਨ, ਸੋ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜੋ ਐਮਐਸਪੀ ਦੀ ਮੰਗ ਹੈ ਕਿੱਥੇ ਤੱਕ ਜਾਇਜ਼ ਹੈ ਤੇ ਕਿੱਥੇ ਤੱਕ ਇਹਦਾ ਹੱਲ ਹੋਣਾ ਚਾਹੀਦਾ ਹੈ, ਕਿੰਨਾ ਜ਼ਰੂਰੀ ਹੈ ਕਿਸਾਨਾਂ ਦੇ ਲਈ?
ਐਮਐਸਪੀ ਦੀ ਮੰਗ ਤਾਂ ਜ਼ਰੂਰੀ ਹੈਗੀ, ਪਰ ਇਹ ਇੰਨੀ ਛੋਟੀ ਮੰਗ ਨਹੀਂ ਗੀ, ਕਿਉਂਕਿ ਇੱਥੋਂ ਦੀ ਦਿੱਲੀ ਸਰਕਾਰ, ਭਗਵੰਤ ਮਾਨ ਸਰਕਾਰ, ਜਿਹੜੀ ਇੱਥੇ ਵੱਖ-ਵੱਖ ਮੁਲਕਾਂ ਦੀ ਯੂਨੀਅਨ ਬਣੀ ਹੋਈ ਹੈ ਜਿਹਦੇ ਵਿੱਚ ਡਬਲਯੂ ਟੀ ਓ ਸ਼ਾਮਲ ਹੈਗੀ, ਉਹਦਾ ਭਾਰਤ ਵੀ ਮੈਂਬਰ ਹੈਗਾ। ਜੇ ਹੁਣ ਅੱਜ ਇਹ ਐਮਐਸਪੀ ਨੂੰ ਮੰਨਦੇ ਹੈਗੇ, ਇਹ ਸੈਂਟਰ ਸਰਕਾਰ ਐਮਐਸਪੀ ਬੰਨ੍ਹ ਦਿੰਦੀ ਹੈ, ਕੋਈ ਗਰੰਟੀ ਕਾਨੂੰਨ ਬਣਾ ਦਿੰਦੀ ਹੈ, ਤਾਂ ਜਿਹੜੇ ਅੰਬਾਨੀ ਅਡਾਨੀ ਨੇ ਜਿਹੜੇ ਵੋਟਾਂ ਦੇ ਉੱਤੇ ਮੋਟਾ ਪੈਸਾ ਖਰਚ ਕਰਦੇ ਨੇ, ਫਿਰ ਉਹ ਤਾਂ ਇਹਦੇ ਚੋਂ ਸਾਰਾ ਬਾਹਰ ਹੋ ਜਾਣਗੇ। ਫਿਰ ਡਬਲਯੂ ਟੀ ਓ ਚੋਂ ਵੀ ਭਾਰਤ ਨੂੰ ਬਾਹਰ ਆਉਣਾ ਪਊਗਾ, ਕਿਉਂਕਿ ਇਹਨਾਂ ਸਰਕਾਰਾਂ ਨੂੰ ਇਹ ਚੀਜ਼ ਹੈ ਜਿਹੜੀ ਉਹ ਹਜਮ ਨਹੀਂ ਆਉਂਦੀ। ਇਸ ਕਰਕੇ ਇਹ ਮੰਗ ਮੁਸ਼ਕਲ ਹੈ ਮੰਨਣੀ।
ਯੂਨੀਅਨ ਏਕਤਾ ਉਗਰਾਹਾਂ ਕਦੇ ਵੀ ਧੱਕਾ ਨਹੀਂ ਕਿਤੇ ਵੀ ਕ- ਕਰਦੀ ਜੀ। ਹਮੇਸ਼ਾ ਜੋ ਧਰਨੇ ਲਾਉਣੇ ਆ ਅਸੀਂ ਸਧਾਰਨ ਤੌਰ ਤੇ ਸ਼ਾਂਤਮਈ ਨਾਲ ਲਾਉਣੇ ਆ ਜੀ। ਸਰਕਾਰਾਂ ਨਾਲ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਸਾਡੇ ਤੇ ਜ਼ੁਲਮ ਨਾ ਕਰੋ। ਜੋ ਇਸ ਦਿਨ ਵੀ ਹੋਇਆ ਪਿੰਡ ਜਿਉਂਦ ਦੇ ਵਿੱਚ, ਇਹਨਾਂ ਨੇ ਮਿਹਨਤੀ ਕਰਨੀ ਧੱਕੇ ਨਾਲ ਸ਼ੁਰੂ ਕੀਤੀ ਜੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹ ਧੱਕੇ ਨਾਲ ਪ੍ਰਸ਼ਾਸਨ ਵੀ ਸਾਡੇ ਨਾਲ ਕਿਸਾਨਾਂ ਨਾਲ ਧੱਕਾ ਨਾ ਕਰੋ, ਧੱਕੇ ਨਾਲ ਮਿਹਨਤੀ ਨਾ ਕਰੋ, ਨਾ ਕਾਬਜ਼ ਕਰੋ ਸਾਡੇ ਤੇ, ਇਹ ਤੁਹਾਡਾ ਫੈਸਲਾ ਗਲਤ ਆ। ਜੋ ਇਹ ਕਹਿ ਰਹੇ ਆ ਵੀ ਸਾਡੇ ਥਾਣੇਦਾਰ ਦੀ ਜਾਂ ਡੀਐਸਪੀ ਦੀ ਕਿਸੇ ਦੀ ਬਾਂਹ ਉਹ ਕਰੀ ਆ, ਇਹੋ ਜਿਹਾ ਇੱਥੇ ਕੁਝ ਨਹੀਂ ਹੋਇਆ ਬਈ, ਨਾ ਕਿਸੇ ਸਾਨੂੰ ਸਮਾਂ ਦੀ ਕਿਸਾਨਾਂ ਨਾਲ ਧੱਕਾ ਕੀਤਾ ਇਹਨਾਂ ਨੇ। ਸਾਡੇ ਸੂਬੇ ਦੇ ਆਗੂ ਸੀਗੇ ਮੂਹਰੇ ਲੱਗੇ ਹੋਏ, ਜੋ ਸਾਨੂੰ ਹੁਕਮ ਕਰਦੇ, ਸਾਡਾ ਐਡਾ ਜਾਬਤਾ ਉਗਰਾਹਾਂ ਜਥੇਬੰਦੀ ਦਾ ਇੱਕ ਵੀ ਬੰਦਾ ਅੱਗੇ ਨਹੀਂ ਵਧਿਆ। ਇਹ ਅ, ਜਾਣ ਬੁੱਝ ਕੇ ਪ੍ਰਸ਼ਾਸਨ ਅ, ਗੱਲਾਂ ਗਲਤ ਬਣਾਉਂਦਾ ਜੀ, ਵੀ ਜਾਂ ਸੋਟੀਆਂ ਮਾਰੀਆਂ ਜਾਂ ਦ- ਦਿਖਾਉਣ ਕਿੱਥੇ ਵੀਡੀਓ ਆ ਜੀ, ਜਾਂ ਕਿਹੜੇ ਮਤਲਬ ਅ, ਕਿਸੇ ਅਫਸਰ ਦੇ ਸੱਟ ਵੱਜੀ ਉਹ ਦਿਖਾਉਣ। ਇਹ ਜਾਲੀ ਸਾਰਾ ਕੁਝ ਕਰਦੇ ਆ ਜੀ। ਇਹ ਨਜਾਇਜ਼ ਧੱਕੇ ਕਰਕੇ ਨਜਾਇਜ਼ ਪਰਚੇ ਲੋਕਾਂ ਤੇ ਕਿਸਾਨਾਂ ਦੇ ਪਾ ਰਹੇ ਆ। ਇਹ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਗਲਤ ਆ, ਸਰਕਾਰ ਦਾ ਬਹੁਤ ਗਲਤ ਰਵੱਈਆ ਜੀ। ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜੋ ਜ਼ਮੀਨ ਹੁੰਦੀ ਆ ਕਿਸਾਨ ਦੀ ਮਾਂ ਗੀ, ਇਹ ਅਸੀਂ ਆਦੀ ਮਾਂ ਨੂੰ ਕਦੇ ਵੀ ਧਰਤੀ ਨੂੰ ਨਹੀਂ ਛੱਡਾਂਗੇ, ਚਾਹੇ ਸਾਡੀਆਂ ਜਾਨਾਂ ਚਲੇ ਜਾਣ, ਅਸੀਂ ਮਜਬੂਰ ਹੋਵਾਂਗੇ। ਜਦੋਂ ਮਰਜ਼ੀ ਸਾਡੇ ਗੋਲੀਆਂ ਮਾਰ ਕੇ ਸਾਨੂੰ ਮਾਰ ਕੇ ਤਾਂ ਕਬਜ਼ਾ ਇਹ ਕਰ ਸਕਦੇ ਆ, ਪਰ ਅਸੀਂ ਧੱਕੇ ਨਾਲ ਕਬਜ਼ਾ ਨਹੀਂ ਹੋਣ ਦੇਵਾਂਗੇ। ਉਗਰਾਹਾਂ ਜਥੇਬੰਦੀ ਹਰ ਵੇਲੇ ਹਰ ਇੱਕ ਕਿਸਾਨ ਮਜ਼ਦੂਰ ਦੇ ਨਾਲ ਖੜੀ ਹੈ। ਲੰਮੇ ਸਮੇਂ ਤੋਂ ਵੈਸੇ ਤਾਂ ਗੱਲ ਜ਼ਮੀਨ ਦੀ ਕੋਈ ਚੱਲ ਰਹੀ ਆ, ਜੋ ਸਾਨੂੰ ਪਤਾ ਲੱਗਿਆ ਪਿੰਡ ਕਮੇਟੀ ਜਿਉਂਦ ਵੱਲੋਂ ਸਾਡੇ ਆਗੂਆਂ ਨੂੰ, ਵੱਡੇ ਜੋ ਸੂਬਾ ਆਗੂ ਨੇ ਜਾਂ ਜ਼ਿਲ੍ਹਾ ਆਗੂ ਨੇ, ਉਹਨਾਂ ਕੋਲ ਇਹਨਾਂ ਨੇ ਗੱਲ ਕੀਤੀ ਵੀ ਇੱਥੇ ਪ੍ਰਸ਼ਾਸਨ ਪਹੁੰਚ ਰਿਹਾ, ਸਾਡੇ ਨਾਲ ਸਾਡੀਆਂ ਜ਼ਮੀਨਾਂ ਧੱਕੇ ਨਾਲ ਰੋਕ ਰਹੇ ਨੇ। ਫਿਰ ਸਾਨੂੰ ਸੂਬੇ ਵੱਲੋਂ ਕਾਲ ਆਈ ਆ ਸਾਡੇ ਵੱਡੇ ਆਗੂਆਂ ਨੂੰ, ਸਾਨੂੰ ਪਿੰਡ ਪਿੰਡ ਸੁਨੇਹਾ ਲੱਗਿਆ ਬਾਈ। ਅਸੀਂ ਪਿੰਡ ਪਿੰਡ ਚੋਂ ਇਕੱਠੇ ਹੋ ਕੇ ਕਿਸਾਨ ਵੀਰ ਜੋ ਯੋਧੇ ਨੇ, ਸੂਰਮੇ ਨੇ, ਜੋ ਕਹਿੰਦੇ ਆ ਵੀ ਅਸੀਂ ਸੰਘਰਸ਼ ਕਰਾਂਗੇ ਤੇ ਲੜਾਂਗੇ, ਮਰਾਂਗੇ, ਪਰ ਅਸੀਂ ਕਿਸੇ ਦੇ ਮਾਰਦੇ ਨਹੀਂ ਭਰਾਵੋ, ਅਸੀਂ ਡਾਂਗਾਂ ਖਾਣ ਵਾਲਿਆਂ ਚੋਂ ਅਸੀਂ ਮਾਰਦੇ ਨਹੀਂਗੇ। ਅਸੀਂ ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਵੀ ਸਾਡੇ ਨਾਲ ਧੱਕਾ ਨਾ ਕਰਨ। ਇਹ ਪਿੰਡ ਕਮੇਟੀ ਦੇ ਨਾਲ ਅਸੀਂ ਖੜੇ ਹਾਂ, ਹਰ ਵੇਲੇ ਇਸ ਪਿੰਡ ਦੇ ਨਾਲ ਖੜੇ ਹਾਂ। ਅਸੀਂ ਬਾਈ ਜੀ ਫੋਰਸ ਦਾ ਦੇਖੋ, ਉਹਨਾਂ ਕੋਲੇ ਰਫਲਾਂ ਬੰਦੂਕਾਂ ਸੀਗੀਆਂ ਤੇ ਅਥਰੂ ਗੈਸ ਦੇ ਗੋਲੇ ਸੀ, ਉਹਨਾਂ ਦੀ ਫੁੱਲ ਤਿਆਰੀ ਸੀ ਤੇ ਸਾਡੇ ਤੇ ਅਟੈਕ ਕਰਨ ਲਈ। ਪਰ ਸਾਡੇ ਵੱਲੋਂ ਸਾਡੇ ਆਗੂ ਨੇ ਰੋਕਿਆ ਹੋਇਆ ਸੀ ਵੀ ਆਪਾਂ ਗਲਤ ਕੰਮ ਕੋਈ ਨਹੀਂ ਕਰਨਾ, ਕਿਸੇ ਨੇ ਲਲਕਾਰਾ ਨਹੀਂ ਮਾਰਨਾ, ਕਿਸੇ ਨੇ ਕੋਈ ਰੋੜਾ ਨਹੀਂ ਚਲਾਉਣਾ, ਕਿਸੇ ਨੇ ਕੁਝ ਨਹੀਂ ਕਰਨਾ, ਕੋਈ ਗੱਲ ਨਹੀਂ। ਪ੍ਰਸ਼ਾਸਨ ਧੱਕਾ ਕਰਦੇ ਹੁੰਦਾ, ਇਹ ਧੱਕਾ ਕਰ ਲੈਣ, ਆਪਣੇ ਗੋਲੀਆਂ ਮਾਰ ਲੈਣਗੇ, ਮਾਰ ਦੇਣਗੇ, ਕਿੰਨੇ ਕੁ ਨੂੰ ਮਾਰ ਦੇਣਗੇ, ਮਾਰ ਸਕਦੇ ਆ। ਪ੍ਰਸ਼ਾਸਨ ਦਾ ਜ਼ੋਰ ਆ, ਸਰਕਾਰਾਂ ਦਾ ਜ਼ੋਰ ਆ, ਪਰ ਸਾਡੇ ਕਿਸਾਨ ਵੀਰ ਨੇ ਕਿਸੇ ਨੇ ਕੋਈ ਗਲਤ ਗੱਲ ਨਹੀਂ ਬੋਲੀ, ਕੋਈ ਗਾਲ ਨਹੀਂ ਕੱਢੀ, ਕੋਈ ਧੱਕਾ ਨਹੀਂ ਕੀਤਾ। ਜੋ ਕੀਤਾ ਪ੍ਰਸ਼ਾਸਨ ਦੇ ਆਪਦੇ ਰੋਹਬ ਨਾਲ, ਆਪ ਵੀਡੀਓ ਤੁਸੀਂ ਦੇਖ ਹੀ ਰਹੇ ਹੋ, ਵੀਡੀਓ ਚੱਲ ਰਹੀਆਂ ਨੇ। ਇਹ ਪ੍ਰਸ਼ਾਸਨ ਉਂਗਲਾਂ ਮਾਰ-ਮਾਰ ਕੇ ਗੱਲਾਂ ਕਰਦਾ, ਧੱਕਾ ਕਰਦਾ ਸਾਡੇ ਆਗੂਆਂ ਨਾਲ, ਪਰ ਧੱਕਾ ਅਸੀਂ ਵੀ ਕਿਉਂ ਹੋਣ ਦੇਵਾਂਗੇ ਜੀ? ਅਸੀਂ ਜਾਨਾਂ ਵਾਰ ਸਕਦੇ ਹਾਂ, ਪਰ ਅਸੀਂ ਗਲਤ ਧੱਕਾ ਨਹੀਂ ਸਹਿ ਸਕਦੇ। ਬਾਈ ਜੀ ਸਾਡੇ ਅੱਗੇ ਆਗੂ ਲੱਗੇ ਹੋਏ ਸੀਗੇ, ਉਹਨਾਂ ਨਾਲ ਗੱਲ ਹੋਈ ਹੋ, ਜਿੰਨੀ ਕਿ ਸਾਨੂੰ ਜਾਣਕਾਰੀ ਮਿਲਦੀ ਸੀ। ਅਸੀਂ ਪਿੱਛੇ ਸੀਗੇ ਜਿੱਥੇ ਸਾਨੂੰ ਖੜਾਇਆ ਹੋਇਆ ਸੀ, ਸ਼ਾਇਦ ਡਿਊਟੀ ਲੱਗੀ ਹੋਈ ਸੀਗੀ ਪਾਣੀ ਵਰਤਾਉਣ ਤੇ ਜਾਂ ਜੋ ਵੀ ਕੁਝ ਕਰਨਾ ਸੀਗਾ, ਤੇ ਜੋ ਗੱਲ ਕਰੀ ਉਹ ਵੱਡੇ ਆਗੂਆਂ ਨੇ ਕੀਤੀ ਉਹਨਾਂ ਨੇ। ਗੱਲ ਦਾ ਸਾਡਾ ਫੈਸਲਾ ਇਹੀ ਸੀ ਵੀ ਜੋ ਗੱਲ ਕਰਨੀ ਆ ਬਹਿ ਕੇ ਕਰ ਲਓ, ਧੱਕੇਸ਼ਾਹੀ ਤਾਨਾਸ਼ਾਹੀ ਨਾ ਦਿਖਾਓ ਸਾਨੂੰ, ਤਾਨਾਸ਼ਾਹੀ ਨਾਲ ਸਾਡੇ ਜ਼ਮੀਨਾਂ ਨਾ ਅਕਵਾਇਰ ਕਰੋ, ਨਾ ਰੋਕੋ, ਇਹੀ ਸਾਡੀ ਬੇਨਤੀ ਸੀਗੀ।
ਬੇਨਤੀ ਕਰਨਾ ਚਾਹੁੰਦੇ ਹਾਂ ਭਰਾਵੋ ਵੀ ਜੋ ਸਾਡੇ ਕੋਲ ਜ਼ਮੀਨਾਂ ਨੇ ਬਚੀਆਂ ਖੁਸ਼ੀਆਂ, ਕਿੱਲੇ ਦੋ ਕਿੱਲਿਆਂ ਦੇ ਅਸੀਂ ਮਾਲਕ ਹਾਂ, ਸਾਨੂੰ ਰੱਜ ਕੇ ਰੋਟੀ ਖਾ ਲੈਣ ਦਿਓ, ਸਾਨੂੰ ਆਦੇ ਬੱਚਿਆਂ ਨੂੰ ਪਾ ਲੈਣ ਦਿਓ, ਵੀ ਸਾਡੇ ਨਾਲ ਪ੍ਰਸ਼ਾਸਨ ਜਾਂ ਸਰਕਾਰਾਂ ਧੱਕਾ ਨਾ ਕਰਨ, ਜਿਵੇਂ ਮੋਦੀ ਸਰਕਾਰ ਧੱਕਾ ਕਰਾ ਰਹੀ ਆ ਜਾਂ ਪੰਜਾਬ ਸਰਕਾਰ ਧੱਕਾ ਕਰਾ ਰਹੀ ਆ, ਵੀ ਇਹਨਾਂ ਹਰਕਤ ਤੋਂ ਬਾਜ਼ ਆਉਣ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਸਾਨੂੰ ਜੋ ਕਿਸਾਨੀ ਸੰਘਰਸ਼ ਆਪਣਾ ਅਸੀਂ ਲੜਦੇ ਆ, ਸਾਨੂੰ ਲੜਨ ਦਿਓ। ਜੇ ਸਾਡੇ ਨਾਲ ਧੱਕਾ ਕਰੋਗੇ ਤਾਂ ਅਸੀਂ ਕਿਸਾਨੀ ਸੰਘਰਸ਼ ਲੜਾਂਗੇ। ਜੇ ਮਤਲਬ ਸਾਨੂੰ ਸ਼ਾਂਤਮਈ ਨਾਲ ਸਾਡੀਆਂ ਜ਼ਮੀਨਾਂ ਸਾਡੇ ਕੋਲ ਰਹਿਣ ਦੋਗੇ, ਅਸੀਂ ਕੋਈ ਕਿਸੇ ਤਰ੍ਹਾਂ ਦਾ ਧੱਕਾ ਨਹੀਂ, ਕੁਝ ਨਹੀਂ ਕਰਦੇ ਜੀ। ਸਾਡੀ ਇਹੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਆ ਵੀ ਸਾਨੂੰ ਆਪਦੀਆਂ ਜ਼ਮੀਨਾਂ ਦੇ ਹੱਕ ਸਾਡੇ ਕੋਲ ਰਹਿਣੇ ਚਾਹੀਦੇ ਆ, ਜੋ ਸਾਡੇ ਬਣਦੇ ਹੱਕ ਆ ਸਾਨੂੰ ਦਿੱਤੇ ਜਾਣ। ਜੋ ਸਾਡੀਆਂ ਫਸਲਾਂ ਦੇ ਰੇਟ ਆ ਸਰਕਾਰ ਤੈਅ ਕਰਦੀ ਆ, ਇਹਦਾ ਹੱਕ ਸਾਨੂੰ ਦਿੱਤਾ ਜਾਵੇ। ਸਾਨੂੰ ਦੋ ਫਸਲਾਂ ਲਾਉਣ ਲਈ ਮਜਬੂਰ ਕੀਤਾ ਵਾ ਸਰਕਾਰ ਦਾ। ਇਹ ਕਹਿ ਰਿਹਾ ਪਾਣੀ ਜੀਰੀ ਨਾ ਲਾਓ, ਪਾਣੀ ਡੂੰਘਾ ਜਾ ਰਿਹਾ। ਕਿਸਾਨ ਨੇ ਕਿਸੇ ਨੇ ਦੱਸੋ ਜੀ, ਇਹ ਬੀ ਜੀਰੀ ਦਾ ਬੀਜ ਲਿਆਂਦਾ, ਇਹ ਯੂਨੀਵਰਸਿਟੀਆਂ ਨੇ, ਸਰਕਾਰ ਨੇ ਬੀਜ ਬਣਾ ਕੇ ਦਿੱਤਾ ਸਾਨੂੰ ਜੀਰੀ ਦਾ, ਉਹ ਜੀਰੀ ਅਸੀਂ ਲਾ ਰਹੇ ਹਾਂ ਲੰਮੇ ਸਮੇਂ ਤੋਂ। ਪਾਣੀ ਡੂੰਘਾ ਕਿਹਨੇ ਕਰਵਾਇਆ? ਇਹ ਸਰਕਾਰਾਂ ਨੇ ਕਰਵਾਇਆ, ਇਹ ਪ੍ਰਸ਼ਾਸਨ ਨੇ ਕਰਵਾਇਆ। ਕਿਸਾਨ ਦਾ ਇਹ 'ਚ ਕੋਈ ਦੋਸ਼ ਨਹੀਂ। ਸਾਨੂੰ ਅੱਜ ਵੀ ਫਸਲ ਦਾ ਬਦਲਾਅ ਦੇ ਦੇਣ, ਅਸੀਂ ਉਹ ਫਸਲਾਂ ਲਾਉਣ ਲਈ ਤਿਆਰ ਹਾਂ। ਜੋ ਅਸੀਂ ਐਮਐਸਪੀ ਦੀ ਗਾਰੰਟੀ ਮੰਗਦੇ ਹਾਂ, ਸਾਨੂੰ ਉਹ ਐਮਐਸਪੀ ਦੀ ਗਾਰੰਟੀ ਦੇਣ। ਤੇਈ ਫਸਲਾਂ ਤੇ ਅਸੀਂ ਮੰਗਦੇ ਹਾਂ, ਸਾਨੂੰ ਤੇਈ ਫਸਲਾਂ ਤੇ ਦੇਣ। ਜਿਹੜੀ ਫਸਲ ਕਹਿਣਗੇ, ਇਹ ਪੰਜਾਬ ਦੀ ਧਰਤੀ ਇਹੋ ਜਿਹੀ ਆ, ਇੱਥੇ ਉਹੀ ਫਸਲ ਉੱਗੂਗੀ, ਪਰ ਉਹਦਾ ਯਕੀਨੀ ਖਰੀਦ ਤੇ ਸਰਕਾਰੀ ਖਰੀਦ ਹੋਵੇ। ਸਾਡੀ ਇਹੀ ਮੰਗ ਹੈ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਸਰਕਾਰਾਂ ਬਿਲਕੁਲ ਸੌ ਦੇ ਸੌ ਪਰਸੈਂਟ ਫੇਲ ਹੋਈਆਂ ਜੀ। ਜੋ ਚੁਟਕੀ ਮਾਰ ਕੇ ਕਹਿ ਰਹੀ ਸੀ ਭੈਣ ਗਗਨ ਮਾਨ ਮੰਤਰੀ ਨੇ, ਜੋ ਮੰਤਰੀ ਰਹੇ ਜਾਂ ਰਹਿ ਚੁੱਕੇ ਨੇ ਜਾਂ ਹੈਗੇ ਨੇ, ਉਹਨਾਂ ਨੇ ਚੁਟਕੀ ਮਾਰ ਕੇ ਕਿਹਾ ਸੀ ਵੀ ਸਾਨੂੰ ਕੁਰਸੀਆਂ ਦੇਵੋ, ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ ਸਾਰੀਆਂ ਫਸਲਾਂ ਤੇ। ਤੇ ਹੁਣ ਮੁੜ ਕੇ ਉਹਨਾਂ ਕੋਈ ਬਿਆਨ ਵੀ ਨਹੀਂ ਆਇਆ। ਤਿੰਨ ਸਾਲ ਹੋ ਗਏ ਸਰਕਾਰ ਚੱਲੀ ਜਾਂਦੀ ਨੂੰ, ਹੁਣ ਕਿੱਥੇ ਨੇ ਮੰਤਰੀ ਉਹ? ਭਗਵੰਤ ਮਾਨ ਸਾਹਿਬ ਕਿੱਥੇ ਨੇ? ਜੋ ਕਹਿੰਦੇ ਕੇਜਰੀਵਾਲ ਸਾਹਿਬ ਨੇ ਕਿਹਾ, ਉਹਨਾਂ ਕੋਈ ਇਹਨਾਂ ਨੇ ਬਣਾਇਆ ਵਾ ਸਾਡਾ ਵੀ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਸਾਨੂੰ ਦੇਣ ਜੀ। ਸਾਨੂੰ ਲੜਨ ਦੀ ਕੀ ਲੋੜ ਆ? ਅਸੀਂ ਹੱਥ ਬੰਨ੍ਹ ਕੇ ਉਹ ਭੈਣ ਨੂੰ ਵੀ ਕਹਿੰਦੇ ਆ ਵੀ ਭੈਣ ਜੀ ਤੁਸੀਂ ਕਿੱਥੇ ਹੋ, ਬਾਹਰ ਆਓ, ਕੋਈ ਬਿਆਨ ਦੇਵੋ, ਸਾਨੂੰ ਪੰਜ ਛੱਡੋ, ਤਿੰਨ ਸਾਲ ਲੰਘ ਗਏ, ਪੰਜ ਮਹੀਨੇ ਲੈ ਲਓ ਸਾਥੋਂ, ਛੇ ਮਹੀਨੇ ਲੈ ਲਓ, ਆਉਣ ਵਾਲੀਆਂ ਸਾਡੀਆਂ ਫਸਲਾਂ ਤੇ ਐਮਐਸਪੀ ਸਾਨੂੰ ਦੇ ਦਿਓ, ਅਸੀਂ ਉਹ ਵੀ ਮਜਬੂਰ ਕਰ ਮਨਜ਼ੂਰ ਕਰ ਲਾਂਗੇ। ਪਰ ਪੰਜ ਮਿੰਟਾਂ ਲਈ ਤੁਹਾਡੀ ਐਮਐਸਪੀ ਦਾ ਝੂਠਾ ਵਾਅਦਾ ਰਿਹਾ। ਦੱਸੋ ਜੇ ਸੱਚ ਆ ਤਾਂ ਇੱਥੋਂ ਤੁਸੀਂ ਆਪ ਵੀਡੀਓ ਦੇਖੀ ਹੋਣੀ ਹੈ ਭਰਾਵੋ। ਆਹ ਗੱਲ ਇਹ ਆ ਵੱਡੇ ਵੀਰ, ਜੋ ਇਹ ਸਰਕਾਰ ਬਣੀ ਆ, ਇਹ ਇੱਕ ਧਰਨੇ ਤੋਂ ਬਣੀ ਹੋਈ ਸਰਕਾਰ ਆ। ਜੋ ਸਰਕਾਰ ਬਣਨ ਸਾਰ ਕਹਿੰਦੀ ਸੀ ਵੀ ਸਾਨੂੰ ਸਰਕਾਰ, ਸਾਡੀ ਸਰਕਾਰ ਬਣ ਜਾਵੇ, ਅਸੀਂ ਧਰਨਾ ਨਹੀਂ ਲੱਗਣ ਦੇਵਾਂਗੇ, ਵੀ ਅਸੀਂ ਇਹ ਨੌਬਤ ਹੀ ਨਹੀਂ ਆਉਣ ਦਿੰਦੇ ਵੀ ਜੋ ਕਿਸਾਨਾਂ ਨੂੰ ਧਰਨਾ ਲਾਉਣਾ ਪੈ ਪੈ ਜਾਵੇ। ਪਰ ਜਿੱਦਾਂ ਦੀ ਸਰਕਾਰ ਬਣੀ ਹੈ, ਧਰਨੇ ਤੋਂ ਬਿਨਾਂ ਕੋਈ ਸਾਡਾ ਕੰਮ ਹੀ ਨਹੀਂ ਹੋਇਆ। ਕੀ ਇਹਨਾਂ ਨੇ? ਚੱਲ ਅਸੀਂ ਮੰਨਦੇ ਵੀ ਬਿਜਲੀ ਦੇਤੀ, ਧੰਨਵਾਦ ਆ ਇਹਨਾਂ ਦਾ, ਆ ਬਿਜਲੀ ਦੇਣ ਦਾ ਸਾਡਾ ਸਾਡਾ ਹੱਕ ਸੀਗਾ, ਉਹ ਦਿੱਤਾ ਇਹਨਾਂ ਨੇ, ਕੋਈ ਵਾਧੂ ਤਾਂ ਦਿੱਤਾ ਨਹੀਂ। ਜਿੰਨੀ ਸਾਨੂੰ ਲੋੜ ਆ ਬਿਜਲੀ ਦੇ ਵਿੱਚੋਂ ਅਸੀਂ ਉਨੀ ਮਚਾਈ ਆ, ਜੀਰੀ ਪਾਲ ਕੇ ਇਹਨਾਂ ਨੂੰ ਜੀਰੀ ਅਸੀਂ ਦਿੱਤੀ ਹੈ ਜੀ। ਜੋ ਝੋਨਾ ਲਾਇਆਗਾ, ਫਿਰ ਇਹ ਝੋਨਾ ਖਰੀਦਣ ਵੇਲੇ ਇਹਨਾਂ ਨੇ ਸਾਡੇ ਨਾਲ ਕੀ ਰਵੱਈਆ ਕੀਤਾ? ਠੇਡੇ ਮਾਰ ਮਾਰ ਸਾਡਾ ਝੋਨਾ ਵਿਕਿਆ ਭਰਾਵੋ। ਉਗਰਾਹਾਂ ਜਥੇਬੰਦੀ ਕੱਲੀ ਕੱਲੀ ਮੰਡੀ ਦੇ ਵਿੱਚ ਗਈ ਆ, ਅਸੀਂ ਕਹਿ ਕਹਿ ਕੇ ਵੀ ਭਾਈ ਤੇ ਸਤਾਰਾਂ ਮੌਕਚਰ ਨਹੀਂ ਆਉਂਦਾ, ਐਤਕੀ ਮੌਸਮ ਬਹੁਤ ਜ਼ਿਆਦਾ ਖਰਾਬ ਆ, ਵੀ ਸਰਕਾਰ ਨੂੰ ਬੇਨਤੀ ਆ ਵੀ ਇਹਦਾ ਕੋਈ ਮੌਕਚਰ ਵਧਾ ਕੇ ਸਾਡਾ ਝੋਨਾ ਖਰੀਦਿਆ ਜਾਵੇ। ਸਾਡੇ ਕਿਸਾਨਾਂ ਤੋਂ ਇਹਨਾਂ ਨੇ ਭਾਈ ਹੁਣ ਕੋਈ ਕਿਸਾਨ ਕਹਿ ਨਹੀਂ ਸਕਦਾ, ਉਹ ਇੰਨੇ ਦਬਾਅ ਸਰਕਾਰ ਦਾ ਹੁੰਦਾਗਾ ਵੀ ਮੇਥੋਂ ਇਹਨਾਂ ਨੇ ਕਾਟ ਕੱ- ਕੱਟੀ ਆ, ਪਰ ਕਾਟ ਕੱਟ ਕੱਟ ਕੇ ਇਹਨਾਂ ਨੇ ਛੱਬੀ ਝੋਨਾ ਲਵਾ ਕੇ ਛੱਬੀ ਝੋਨੇ ਤੇ ਕਾਟ ਕੱਟ ਕੱਟ ਕੇ ਖਰੀਦਦਾਗਾ। ਕਿਸਾਨ ਨੂੰ ਇੰਨਾ ਮਜਬੂਰ ਕੀਤਾ ਗਿਆ, ਉਹ ਦੱਸਣ ਦਾ ਵੀ ਨਹੀਂ ਸਕਦਾ ਭਰਾਵੋ।
ਦਾ ਇੱਕ ਹੈ, ਉਹਦੇ ਸਿਰ ਤੇ ਜੋ ਅਸੀਂ ਸਾਂਭੀ ਬੈਠੇ ਹਾਂ ਅੱਜ ਤਾਈਂ, ਆਪਦਾ ਅਸੀਂ ਖੁੱਸਣ ਨਹੀਂ ਦਿੱਤਾ। ਸਰਕਾਰਾਂ ਤਾਂ ਇਹ ਚਾਹੁੰਦੀਆਂ ਨੇ ਵੀ ਅਸੀਂ ਸਾਰਾ ਕੁਝ ਇਹਨਾਂ ਤੋਂ ਖੋਹ ਕੇ ਕਿਵੇਂ ਕਾਰਪੋਰੇਟਾਂ ਨੂੰ ਦੇ ਦਈਏ, ਪਰ ਅਸੀਂ ਕਹਿੰਦੇ ਹਾਂ ਵੀ ਜਿਹੜਾ ਸਾਡੇ ਕੋਲੇ ਪਹਿਲਾਂ ਦਾ ਹੀ ਹੈਗਾ ਅਸੀਂ ਉਹਨੂੰ ਬਚਾ ਸਕੀਏ। ਇਹਦੇ ਵਾਸਤੇ ਅਸੀਂ ਆਖਰੀ ਦਮ ਤਾਈਂ ਲੜਦੇ ਰਹਾਂਗੇ।
ਅੱਜ ਤਿੰਨ ਸਾਲ ਹੋ ਚੁੱਕੇ ਨੇ ਇੱਥੇ ਸੱਤਾ ਧਿਰ ਨੂੰ ਆ ਕੇ ਬੈਠੇ ਨੂੰ, ਤੇ ਕੀ ਕਹਿਣਾ ਚਾਹੋਗੇ, ਕਿੰਨੇ ਨੰਬਰ ਦੇਣਾ ਚਾਹੋਗੇ ਜਾਂ ਕਹਿ ਦਈਏ ਵੀ ਕਿੰਨਾ ਕੁ ਉਹਨਾਂ ਨੇ ਕਿਸਾਨੀ ਦਾ ਸਾਥ ਦਿੱਤਾ? ਤਿੰਨ ਸਾਲਾਂ ਦੇ ਕਾਰਜਕਾਲ ਨੂੰ ਕਿਸ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ?
ਨੰਬਰ ਨੰਬਰ ਕੋਈ ਨਹੀਂ ਜੀ, ਇਹ ਸਾਰੇ ਹੀ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਦੇ ਨੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਇੱਥੋਂ ਦੇ ਅਕਾਲੀ ਰਾਜ ਕਰਦੇ ਹੋਣ, ਭਾਵੇਂ ਕਾਂਗਰਸ ਦੀ ਸਰਕਾਰ ਹੋਵੇ। ਲੋਕਾਂ ਨੂੰ ਇਹ ਭੁਲੇਖਾ ਸੀ ਇਹਨਾਂ ਦੇ ਵਾਅਦਿਆਂ ਵਿੱਚ ਆ ਕੇ ਵੀ ਇਹ ਕੋਈ ਨਵਾਂ ਬਦਲ ਲਿਆ ਕੇ ਵੀ ਜਨਤਾ ਦਾ ਕੁਝ ਸਮਾਰਨਗੇ। ਹੁਣ ਜਨਤਾ ਦਾ ਜਿਹੜਾ ਭੁਲੇਖਾ ਉਹ ਕ- ਚੱਕਿਆ ਜਾ ਚੁੱਕਿਆ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਜਥੇਬੰਦੀ ਤੌਰ ਤੇ ਕਹਿੰਦੇ ਸੀ ਵੀ ਨਾ ਇਹਨਾਂ ਤੋਂ ਤੁਹਾਨੂੰ ਕੁਝ ਮਿਲਣਾ ਹੈਗਾ, ਬਲਕਿ ਇਹ ਉਹਨਾਂ ਤੋਂ ਵੀ ਨਖਿੱਧ ਸਾਬਤ ਹੋਣਗੇ। ਉਹ ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਕਿਵੇਂ ਕਿਸਾਨ ਵਿਰੋਧੀ ਧੜਾ ਧੜ ਫੈਸਲੇ ਰਹੇ ਲੈ ਰਹੇ ਨੇ। ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ। ਇਹੀ ਅਪੀਲ ਕਰਦੇ ਹਾਂ ਵੀ ਲੜ ਕੇ ਅਸੀਂ ਬਹੁਤ ਮੋਰਚੇ, ਬਹੁਤ ਸਾਰੀਆਂ ਮੰਗਾਂ ਅਸੀਂ ਮਨਾਈਆਂ ਨੇ, ਬਹੁਤ ਮੋਰਚੇ ਸਫਲ ਕੀਤੇ ਨੇਗੇ। ਜ਼ਮੀਨੀ ਘੋਲ ਹੀ ਕਈ ਗੋਬਿੰਦਪੁਰੇ ਦਾ, ਛੰਨਾ ਧੌਲੇ ਦਾ, ਜਿਹੜਾ ਟਰਾਈਡੈਂਟ ਫੈਕਟਰੀ ਦਾ ਮਾਲਕ ਜ਼ਮੀਨਾਂ ਦੱਬ ਰਿਹਾ ਸੀ, ਉੱਥੇ ਪੂਰਾ ਮੁਆਵਜ਼ਾ ਦਵਾਇਆ। ਇੱਥੇ ਵੀ ਜ਼ਮੀਨਾਂ ਦੇ ਉੱਤੇ ਪੂਰਾ ਅਟੈਕ ਹੈਗਾ। ਅਸੀਂ ਤਾਂ ਰਾਹ ਬੰਦ ਕਰਨਾ ਚਾਹੁੰਦੇ ਆ ਜੋ ਜ਼ਮੀਨਾਂ ਇਹ ਕਾਰਪੋਰੇਟਾਂ ਨੂੰ ਹਥਿਆ ਕੇ ਇੱਥੋਂ ਦੀਆਂ ਹਕੂਮਤਾਂ ਦੇਣੀਆਂ ਚਾਹੁੰਦੀਆਂ ਨੇ, ਉਹਦੇ ਵਾਸਤੇ ਤਾਂ ਫਿਰ ਸੰਘਰਸ਼ ਕਰਨਾ ਪਊਗਾ। ਸਾਡਾ ਕਿਸਾਨਾਂ ਨੂੰ, ਪਿੰਡ ਵਾਸੀਆਂ ਨੂੰ, ਸਾਰੇ ਪੰਜਾਬ ਦਿਆਂ ਨੂੰ, ਬਲਕਿ ਭਾਰਤ ਭਰ ਦੇ ਕਿਸਾਨਾਂ ਨੂੰ ਇਹੀ ਸੱਦਾ ਹੈਗਾ ਵੀ ਭਾਈ ਸੰਘਰਸ਼ ਤੇ ਟੇਕ ਰੱਖੋ। ਜਿਵੇਂ ਸਾਡਾ ਨਾਅਰਾ ਹੈਗਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਜਾਂ ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਇੱਕ ਸੰਘਰਸ਼ ਦੇ ਸਿਰ ਤੇ ਹੀ ਅਸੀਂ ਇਹ ਜੋ ਜ਼ਮੀਨਾਂ ਨੂੰ ਬਚਾ ਸਕਦੇ ਹਾਂ। ਬਠਿੰਡੇ ਜ਼ਿਲ੍ਹੇ ਦਾ ਰਾਮਪੁਰੇ ਬਲਾਕ ਦਾ ਜਿਉਂਦ ਪਿੰਡ ਹੈਗਾ। ਅਸੀਂ ਕਿਸਾਨ ਭਵਨ ਦੇ ਸਾਹਮਣੇ ਖੁੱਲੇ ਥਾਂ ਬੈਠੇ ਹਾਂ, ਜਿੱਥੇ ਸਮੁੱਚੇ ਨਗਰ ਦੇ ਕਿਸਾਨ, ਸਾਡੀਆਂ ਮਾਵਾਂ ਭੈਣਾਂ, ਇੱਥੋਂ ਦਾ ਹਰ ਵਰਗ ਮਜ਼ਦੂਰ ਸਾਡੇ ਨਾਲ ਨੇਗੇ। ਅਸੀਂ ਇੱਥੇ ਡਟੇ ਹੋਏ ਆਂਗੇ। ਅਸੀਂ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਇਸ ਮੋਰਚੇ ਦੇ ਵਿੱਚ ਆਓ ਤਾਂ ਕਿ ਆਪਾਂ ਇਹ ਰਾਹ ਹੀ ਬੰਦ ਕਰ ਦਈਏ ਜਿਹੜਾ ਕਾਰਪੋਰੇਟਾਂ ਵਾਸਤੇ ਹਕੂਮਤ ਨੇ ਚੁਣਿਆ ਹੋਇਆ ਹੈਗਾ, ਜਿਹੜੀਆਂ ਸਾਡੀਆਂ ਜ਼ਮੀਨਾਂ ਹਕੂਮਤਾਂ ਖੋਹ ਕੇ ਕਾਰਪੋਰੇਟਾਂ ਨੂੰ ਦੇਣੀਆਂ ਚਾਹੁੰਦੀਆਂ ਨੇ। ਸੋ ਸਾਡਾ ਇੱਥੇ ਵੱਡਾ ਇਕੱਠ ਹੈਗਾ, ਦਿਨ ਰਾਤ ਦਾ ਮੋਰਚਾ ਹੈਗਾ, ਅਸੀਂ ਇੱਥੇ ਡਟੇ ਰਹਾਂਗੇ।
ਤਾਂ ਸਰਕਾਰ ਹੈ, ਇਸ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੁਝ ਵਾਅਦੇ ਸੀ ਵੀ ਜਿਵੇਂ ਪੰਜ ਮਿੰਟ 'ਚ ਐਮਐਸਪੀ ਦੀ ਮੰਗ ਨੂੰ ਕਹਿ ਦਈਏ ਆਪਾਂ ਵੀ ਲਾਗੂ ਕਰ ਦਿੱਤਾ ਜਾਊਗਾ, ਉਹ ਦਾਅਵੇ ਕਿੱਥੇ ਕੁ ਤੱਕ ਸਿੱਧ ਸਾਬਿਤ ਹੋਏ ਤੇ ਕੀ ਕਹਿਣਾ ਚਾਹੋਗੇ?
ਉਹ ਤਾਂ ਬਿਲਕੁਲ ਝੂਠੇ ਸਾਬਤ ਹੋਏ ਆ, ਕਿਉਂਕਿ ਇਹ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਇਹ ਕਿਰਦਾਰ ਰਿਹਾ ਵੀ ਵੋਟਾਂ ਤੋਂ ਪਹਿਲਾਂ ਝੂਠੇ ਵਾਅਦੇ ਕਰਦੇ ਨੇ। ਉਦੋਂ ਤਾਂ ਉਹ ਬੀਬੀ ਹੈ ਜੋ ਅਨਮੋਲ ਗਗਨ ਮਾਨ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਵੀ ਸਾਨੂੰ ਇੱਕ ਦਿਨ ਵਾਸਤੇ ਸਾਨੂੰ ਗੱਦੀ ਦੇ ਦਿਓ, ਐਮਐਸਪੀ ਦਾ ਗੱਲ ਕੁਛ ਨਹੀਂ ਗੀ। ਪਰ ਜਦੋਂ ਅੰਦਰੋਂ ਇਹ ਹਕੂਮਤਾਂ ਦੇ ਨੇ, ਕਾਰਪੋਰੇਟਾਂ ਨਾਲ ਖੜੇ ਨੇਗੇ, ਇਹ ਇਹਨਾਂ ਮੰਗਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ, ਨਾ ਇਹ ਮੰਗਾਂ ਹੱਲ ਹੋਣੀਆਂ ਨੇ।